पाजी गरीब आदमी कैसे ब्याज पे पैसे ले लेके काम करते हैं, इसलिए पाजी दो बच्चे अपने आराम से रहेंगे। पाजी ना तोड़ो, हाथ जोड़ कर रिक्वेस्ट है।
ਇੱਕ ਗਰੀਬ ਬੰਦਾ ਉਹ ਵਿਆਜ ਤੇ ਲੋਨ ਲੈ ਕੇ, ਗਹਿਣੇ ਗੁਣੇ ਵੇਚ ਕੇ ਇਸ ਤਰ੍ਹਾਂ ਦਾ ਮਕਾਨ ਬਣਾ ਪਾਉਂਦਾ।
ਹਾਂਜੀ।
ਸਾਰੀ ਜ਼ਿੰਦਗੀ ਦੀ ਜਿਹੜੀ ਪੂੰਜੀ ਹੁੰਦੀ ਆ ਉਹ ਇਸ ਮਕਾਨ ਤੇ ਲਾ ਦਿੰਦਾ, ਪਰ ਬਾਅਦ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ। ਇਹ ਚੀਜ਼ ਨੂੰ ਪਹਿਲਾਂ ਹੀ ਕਿਉਂ ਨਹੀਂ ਰੋਕਿਆ ਜਾਂਦਾ ਪ੍ਰਸ਼ਾਸਨ ਵੱਲੋਂ?
ਦੇਖੋ ਜੀ,
ਮੇਰੇ ਖਿਆਲ 'ਚ ਤਾਂ ਇਲੀਗਲ ਤੁਸੀਂ ਆਲੇ ਦੁਆਲੇ ਜਿੱਥੇ ਤੱਕ ਨਿਗਾਹ ਮਾਰੋਗੇ ਸਾਰੀ ਹੈਗੀ ਆ, ਫਿਰ ਇਹੀ ਕਲੋਨੀ ਨਹੀਂ ਸਮਝ ਆਈ ਨਾ ਵੇਚੋ ਜੀ।
ਨਹੀਂ ਨਹੀਂ, ਹਾਇਰ ਅਥਾਰਟੀਜ਼ ਨਾਲ ਡਿਸਕਸ ਕਰਨਾ ਪੈਣਾ ਜੀ, ਸਾਡੇ ਨਾਲ।
ਕਿਉਂ ਨਹੀਂ ਇਹ ਚੀਜ਼ ਪਹਿਲਾਂ ਤੋਂ ਹੀ ਕਾਬੂ ਦੇ ਵਿੱਚ ਕੀਤੀ ਜਾਂਦੀ ਵੀ ਪਹਿਲਾਂ ਤੋਂ?
ਸਰ ਪਹਿਲਾਂ ਇੱਦਾਂ ਆ ਜੀ, ਦੇਖੋ,
ਕਿਉਂਕਿ ਆਪਣੇ ਪ੍ਰਸ਼ਾਸਨ ਦੇ ਹੀ ਲੋਕ ਨੇ ਜਿਹੜੇ ਨਕਸ਼ੇ ਨੁਕਸ਼ੇ ਪਾਸ ਕਰ ਦਿੰਦੇ ਨੇ।
ਨਹੀਂ ਜੀ ਨਹੀਂ। ਹੂੰ।
ਤੁਸੀਂ ਦੇਖਿਆ ਹੋਣਾ ਕਿੰਨੇ ਕਿੰਨੇ ਮਾਲੇ ਦੀਆਂ ਬਿਲਡਿੰਗਸ ਬਣੀਆਂ ਹੋਈਆਂ ਨੇ, ਬਹੁਤ ਵੱਡੇ ਵੱਡੇ ਪ੍ਰੋਜੈਕਟ ਬਣੇ ਹੋਏ ਨੇ।
ਹੈਗੀਆਂ ਨੇ, ਹਾਂ ਬਿਲਕੁਲ। ਹਾਂ ਹਾਂ
ਪਹਿਲੀ ਗੱਲ ਉਹ ਚੀਜ਼ ਹੋਈ ਨਹੀਂ ਸਕਦੀ, ਉਹ ਵੀ ਤਾਂ ਹੋਈ ਵੀ ਹੈ ਨਾ ਜੀ।
ਹਾਂ। ਕਿੱਥੇ ਗੱਲ ਕਰ ਰਹੇ ਹੋ?
ਬਹੁਤ ਜਗ੍ਹਾ ਜੀ ਮੋਹਾਲੀ ਦੇ ਵਿੱਚ ਤੁਸੀਂ ਜ਼ਿਲ੍ਹੇ 'ਚ ਕਿਤੇ ਵੀ ਆਪਾਂ ਨਿਗਾਹ ਮਾਰੀਏ ਤਾਂ ਹੁੰਦਾ ਇਹ।
ਹੂੰ ਹੂੰ ਹੂੰ, ਠੀਕ ਹੈ।
ਇਲੀਗਲ ਹੋਊਗਾ ਤਾਂ ਵੀਰ ਜੀ ਸਾਰਾ ਹੋਊਗਾ, ਜਾਂ ਇੱਕ ਪਲਾਟ ਹੋਊਗਾ ਜਾਂ ਦੋ ਪਲਾਟ ਹੋਊਗੇ।
ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਜਸਟਿਸ ਹੋਵੇ।
Teleteshan ਟੀਵੀ ਦੇਖ ਰਹੇ ਹੋ ਤੁਸੀਂ, ਤੁਹਾਨੂੰ ਅੱਜ ਇੱਕ ਗਰਾਊਂਡ ਰਿਪੋਰਟ ਦਿਖਾਣਾ। ਕਈ ਵਾਰ ਪ੍ਰਸ਼ਾਸਨ ਦਾ ਆਪਣਾ ਕੰਮ ਹੁੰਦਾ, ਬਿਲਡਰ ਦਾ ਆਪਣਾ ਕੰਮ ਹੁੰਦਾ, ਪਰ ਵਿੱਚ ਵਿਚਾਲੇ ਜਿਹੜੇ ਫਸਦੇ ਨੇ ਆਮ ਲੋਕ ਫਸਦੇ ਨੇ। ਇੱਕ ਮਹਿਲਾ ਹੈਗੀ ਨੇ, ਇਹ ਮਿੰਨਤਾਂ ਕਰ ਰਹੀ ਆ ਪ੍ਰਸ਼ਾਸਨ ਦੀਆਂ, ਪਰ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਨਜਾਇਜ਼ ਕਲੋਨੀ ਹੈਗੀ ਆ, ਸਾਨੂੰ ਉੱਪਰ ਆਰਡਰ ਹੋਏ ਹੈਗੇ ਨੇ।
गरीब आदमी है बहुत ही ज़्यादा, किराए में कैसे करते हैं।
ਅਸੀਂ ਇਹਨਾਂ ਤੋਂ ਪੁੱਛਦੇ ਹਾਂ ਪਹਿਲਾਂ। ਮੈਮ, ਕੀ ਹੈਗਾ ਜੀ ਇੱਥੇ ਮਸਲਾ?
कुछ भी नहीं सर, ये तो अच्छी कॉलोनी है, कोई ऐसी वैसी कॉलोनी नहीं है, ठीक है अपनी कॉलोनी।
ਤੁਸੀਂ ਰਜਿਸਟਰੀ ਕਰਾਈ ਹੈ ਇਹਦੀ?
रजिस्ट्री अभी बंद है ना, होनी है, पावर टॉनिक पे चल रहे हैं।
ਅੱਛਾ, ਇਹ ਇੱਥੇ ਕੀ ਲਿਆ ਹੋਇਆ ਤੁਸੀਂ, ਮਕਾਨ ਲਿਆ ਹੈ?
मकान है हमारे पाजी से।
ਕਿਤਨੇ ਕਾ ਲਿਆ ਆਪਨੇ?
पाजी तो मेरे घर वाले को पता है, काम पे जा रखे हैं, तो ये मेरे मकान है पाजी। गरीब आदमी कैसे ब्याज पे पैसे ले लेके काम करते हैं, इसलिए पाजी दो बच्चे अपने आराम से रहेंगे। पाजी ना तोड़ो, हाथ जोड़ कर रिक्वेस्ट है आपसे, और कुछ नहीं है।
ਗਮਾਡਾ ਵੱਲੋਂ ਦੱਸ ਦਿੰਦੇ ਆ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਅਥਾਰਟੀ ਆਫੀਸਰ ਜਿਹੜੇ ਹੈਗੇ ਨੇ ਉਹਨਾਂ ਤੋਂ ਪੁੱਛ ਲੈਂਦੇ ਆ ਕੀ ਸਾਰਾ ਮਾਮਲਾ ਹੈਗਾ। ਭਾਜੀ, ਕੀ ਸ਼ੁਭ ਨਾਮ ਹੈ ਜੀ?
ਹਾਂਜੀ। ਗਗਨਦੀਪ।
ਗਗਨਦੀਪ ਜੀ, ਗਮਾਡਾ ਤੋਂ ਜੀ।
ਹਾਂਜੀ ਹਾਂ।
ਕੀ ਕਾਰਵਾਈ ਹੋ ਰਹੀ ਹੈ ਜੀ ਇਹ?
ਇਹ ਸਰ ਇਲੀਗਲ ਕਾਲੋਨੀ ਹੈਗੀ ਹੈ ਜੀ, ਸਾਰੀ ਸਾਰੀ ਇਲੀਗਲ ਸਟਰਕਚਰਸ ਆ ਸਾਰੇ, ਇਹਨਾਂ ਨੂੰ ਆਪਾਂ ਜਿਹੜਾ ਹੈਗਾ ਆ ਤੋੜਨਾ ਜੀ ਅੱਜ।
ਭਾਜੀ, ਮੇਰੇ ਖਿਆਲ 'ਚ ਤਾਂ ਇਲੀਗਲ ਤੁਸੀਂ ਆਲੇ ਦੁਆਲੇ ਜਿੱਥੇ ਤੱਕ ਨਿਗਾਹ ਮਾਰੋਗੇ ਸਾਰੀ ਹੈਗੀ ਆ, ਫਿਰ ਇਹੀ ਕਲੋਨੀ ਨਹੀਂ ਸਮਝ ਆਈ।
ਹਾਂ ਹਾਂ, ਸਾਰੇ ਸਾਰੇ। ਨਹੀਂ ਨਹੀਂ, ਸਾਡਾ ਟਾਸਕ ਹੋਰ ਵੀ ਹੈ, ਹੈਗੇ ਸਾਡੇ ਟਾਸਕ ਅੱਜ।
ਹਾਂਜੀ, ਅੱਜ ਹੋਰ ਵੀ ਹੈਗੇ ਨੇ ਇਸ ਕਲੋਨੀ ਤੋਂ ਇਲਾਵਾ?
ਹਾਂਜੀ ਹਾਂ, ਹਾਂਜੀ ਹਾਂਜੀ, ਹੈਗੇ ਹੈਗੇ।
ਓਕੇ, ਕਿੱਥੇ ਕਿੱਥੇ ਦੇ ਹੈਗੇ ਨੇ ਜੀ?
ਉਹ ਤੁਹਾਨੂੰ ਡਿਸਕਲੋਜ਼ ਨਹੀਂ ਕਰਾਂਗੇ ਜੀ ਅਸੀਂ, ਹੁਣ ਨਹੀਂ ਨਾ ਕਰਾਂਗੇ ਜੀ। ਹੁਣ ਜਿੱਦਾਂ ਇਹਦੇ ਵਿੱਚ ਦੋ ਕਲੋਨੀਆਂ ਅਸੀਂ ਕਰਤੀਆਂ, ਬਾਕੀ ਅਸੀਂ ਕਰਦੇ ਜਾਵਾਂਗੇ।
ਭਾਜੀ, ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀਗਾ ਵੀ ਅਸੀਂ ਇਸ ਵਾਰ ਮਾਫ ਕਰ ਰਹੇ ਹਾਂ ਕਿਉਂਕਿ ਗਰੀਬ ਲੋਕਾਂ ਦਾ ਪੈਸਾ ਫਸਿਆ ਹੋਇਆ, ਜਿੱਦਾਂ ਇਹ ਮਹਿਲਾ ਬੇਨਤੀ ਕਰ ਰਹੀ ਆ, ਅਪੀਲ ਕਰ ਰਹੀ ਆ, ਮਿੰਨਤਾਂ ਕਰ ਰਹੀ ਆ, ਕਿਉਂਕਿ ਇੱਕ ਗਰੀਬ ਬੰਦਾ ਉਹ ਵਿਆਜ ਤੇ ਲੋਨ ਲੈ ਕੇ ਗਹਿਣੇ ਗੁਣੇ ਵੇਚ ਕੇ ਇਸ ਤਰ੍ਹਾਂ ਦਾ ਮਕਾਨ ਬਣਾ ਪਾਉਂਦਾ, ਸਾਰੀ ਜ਼ਿੰਦਗੀ ਦੀ ਜਿਹੜੀ ਪੂੰਜੀ ਹੁੰਦੀ ਆ ਉਹ ਇਸ ਮਕਾਨ ਤੇ ਲਾ ਦਿੰਦਾ, ਪਰ ਬਾਅਦ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ। ਇਹ ਚੀਜ਼ ਨੂੰ ਪਹਿਲਾਂ ਹੀ ਕਿਉਂ ਨਹੀਂ ਰੋਕਿਆ ਜਾਂਦਾ ਪ੍ਰਸ਼ਾਸਨ ਵੱਲੋਂ?
ਅਸੀਂ ਤਾਂ ਆਪ ਕਹਿੰਦੇ ਆ ਵੀ ਕੋਈ ਰੈਗੂਲਾਈਜੇਸ਼ਨ ਪਾਲਿਸੀ ਆਵੇ ਜੀ ਤੇ ਇਹਨਾਂ ਦਾ ਵੀ ਜਿਹੜਾ ਹੈਗਾ ਬਚਾਅ ਹੋ ਸਕੇ। ਜਦੋਂ ਵੀ ਗਾਈਡਲਾਈਨਸ ਆਉਣਗੀਆਂ, ਡਾਇਰੈਕਸ਼ਨਸ ਹੋਣਗੀਆਂ ਦੀ, ਉਦੋਂ ਕਰ ਸਕਦੇ ਆ ਜੀ। ਹਾਲ ਦੀ ਘੜੀ ਸਾਨੂੰ ਕੋਈ ਇੱਦਾਂ ਡਾਇਰੈਕਸ਼ਨ ਆਈ ਨਹੀਂ ਜੀ।
ਇਹਨਾਂ ਦੀ ਭਾਜੀ ਰਜਿਸਟਰੀਜ਼ ਹੋਈਆਂ ਹੋਈਆਂ ਨੇ, ਤੁਸੀਂ ਵੈਰੀਫਾਈ ਕੀਤਾ?
ਨਹੀਂ ਜੀ ਨਹੀਂ, ਇਹਨਾਂ ਦੀ ਰਜਿਸਟਰੀ ਕੁਛ ਨਹੀਂ ਹੈਗਾ। ਮੈਕਸਿਮਮ ਕੇਸਿਸ ਇੰਡੀਵਿਜੂਅਲ ਵੱਲੋਂ ਹੀ ਬਣਾਏ ਗਏ ਆ ਜੀ। ਇੰਡੀਵਿਜੂਅਲ ਮਕਾਨ ਹੀ ਹੈਗੇ ਜਿਨ੍ਹਾਂ ਦੇ ਉੱਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਜੀ ਭਾਜੀ, ਮੈਂ ਤੁਹਾਡੇ ਧਿਆਨ 'ਚ ਹੋਰ ਕਈ ਕਲੋਨੀਜ਼ ਲਿਆਵਾਂ, ਤੁਸੀਂ ਉਹਨਾਂ ਤੇ ਕਰੋਗੇ ਕਾਰਵਾਈ?
ਹਾਂਜੀ, ਰਿਟਨ ਦੇ ਵਿੱਚ ਦੇ ਦਿਓ ਜੀ ਸਾਨੂੰ।
ਰਿਟਨ ਦੇ ਵਿੱਚ?
ਹਾਂਜੀ ਹਾਂ, ਦੇ ਦਿਓ, ਉਹਦਾ ਪੂਰਾ ਪ੍ਰੋਪਰ ਸਾਰਾ ਕੇਸ ਬਣਾ ਕੇ ਅਸੀਂ ਕਰਾਂਗੇ ਜੀ।
ਨਹੀਂ, ਮੀਡੀਆ ਰਿਟਨ 'ਚ ਤਾਂ ਦੇ ਨਹੀਂ ਸਕਦਾ ਨਾ ਜੀ, ਪਾਰਟੀ ਕਿਉਂ ਬਣੇਗਾ ਮੀਡੀਆ? ਅਸੀਂ ਤਾਂ ਧਿਆਨ 'ਚ ਲਿਆ ਸਕਦੇ ਹਾਂ ਤੁਹਾਡੇ।
ਦੇਖੋ, ਪਾਰਟੀ ਦੀ ਨਹੀਂ ਸਰ, ਇਦਾਂ ਆ ਵੀ ਤੁਸੀਂ ਧਿਆਨ 'ਚ ਲਿਆ ਦਿਓ, ਜਿੱਦਾਂ ਮਰਜ਼ੀ ਲਿਆ ਦਿਓ ਸਾਨੂੰ, ਠੀਕ ਹੈ ਜੀ। ਰਿਟਨ ਦੇ ਵਿੱਚ ਇਹ ਹੋ ਜਾਂਦਾ ਵੀ ਚਲੋ ਸਾਡਾ ਵੀ ਇਹ ਹੋ ਜਾਂਦਾ ਵੀ ਚਲੋ ਸਾਡੀਆਂ ਟਰਾਂਸਫਰਾਂ ਹੁੰਦੀਆਂ, ਉਸ ਤੋਂ ਬਾਅਦ ਕੋਈ ਹੋਰ ਵੀ ਕਰ ਸਕਦਾ ਜੀ।
ਅੱਛਾ ਜੀ।
ਹਾਂਜੀ।
ਤੇ ਭਾਜੀ ਹੈ ਕਿਹਦੀ ਹੈ ਇਹ ਕਲੋਨੀ, ਤੁਸੀਂ ਇਲੀਗਲ ਦੱਸ ਰਹੇ ਹੋ?
ਇਹਦੇ ਵਿੱਚ ਸਰ 5-6 ਪਾਰਟਨਰਸ ਜਿਹੜੇ ਹੈਗੇ ਆ, ਰੈਵਨਿਊ ਦੇ ਹਿਸਾਬ ਨਾਲ ਇਨਵੋਲਵ ਹੈਗੇ ਨੇ।
ਰੈਵਨਿਊ ਮੀਨਸ ਮਤਲਬ ਜੀਤੋਂ ਜ਼ਮੀਨ ਖਰੀਦੀ ਆ ਉਹਦਾ ਵੀ ਪੇਮੈਂਟ ਦਾ ਰੌਲਾ?
ਪੇਮੈਂਟ ਦਾ ਜੀ ਸਰ ਸਾਨੂੰ ਨਹੀਂ ਪਤਾ ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਪਲੋਟਿੰਗ ਕਰਤੀ ਹੈ, ਜੋ ਪਾਪੜਾ ਦੀ ਵਾਇਓਲੇਸ਼ਨ ਹੈਗੀ ਆ, ਉਹਦੀ ਗੱਲ ਕਰ ਰਿਹਾ ਮੈਂ।
ਇਹ ਤੁਸੀਂ ਵੈਰੀਫਾਈ ਕੀਤਾ ਭਾਜੀ ਜ਼ਮੀਨ ਖਰੀਦੀ ਕਿਤੋਂ ਸੀ, ਕਿਉਂਕਿ ਖੇਤੀਬਾੜੀ ਦੀ ਜ਼ਮੀਨ ਹੈ ਨਾ?
ਹਾਂਜੀ ਹਾਂਜੀ, ਹੈਗਾ ਜੀ, ਹੈਗਾ, ਸਾਡੇ ਕੋਲ ਰਿਕਾਰਡ ਹੈਗਾ ਜੀ।
ਮਤਲਬ ਬਿਆਨ ਉਹ ਕਿਤੇ ਨਾ ਕਿਤੇ ਝੂਠਾ ਹੀ ਸਾਬਤ ਹੋ ਰਿਹਾ ਜਿਹੜਾ ਇੰਨਾ ਸਮਾਂ ਲੰਘ ਚੁੱਕਿਆ।
ਉਹਦੇ ਵਿੱਚ ਮੈਂ ਹਜੇ ਕੁਝ ਨਹੀਂ ਕਹਿ ਸਕਦਾ, ਬਟ ਸਾਡੇ ਜਿਹੜੇ ਹਾਇਰ ਅਥਾਰਟੀਜ਼ ਵੱਲੋਂ ਹਜੇ ਕੋਈ ਫਰਦਰ ਡਾਇਰੈਕਸ਼ਨਸ ਨਹੀਂ ਹੈ ਜੀ।
ਹਾਂ।
ਹਾਂ।
ਤੇ ਭਾਜੀ ਮੈਨੂੰ ਥੋੜ੍ਹਾ ਜਿਹਾ ਦੱਸ ਦਿਓ, ਤੁਸੀਂ ਅਥਾਰਟੀ ਹੈਗੇ ਹੋ, ਇਸ ਤਰ੍ਹਾਂ ਦੇ ਬੜੇ ਗਰੀਬ ਹੈਗੇ ਨੇ ਜੀ, ਐਦਾਂ ਫਸ ਜਾਂਦੇ ਨੇ ਜੀ, ਪੈਸਾ ਖਰਚ ਲੈਂਦੇ ਨੇ, ਸਾਰੀ ਪੂੰਜੀ ਲਗਾ ਦਿੰਦੇ ਨੇ, ਉਸ ਤੋਂ ਬਾਅਦ ਕਰਨ ਕੀ, ਪ੍ਰਸ਼ਾਸਨ ਦੇ ਵੀ ਹੱਥ ਖੜੇ, ਜਿਹੜਾ ਬਿਲਡਰ ਹੁੰਦਾ ਜਿਹੜਾ ਵੀ ਹੈ ਨਾ ABC, ਉਹ ਵੀ ਹੱਥ ਖੜੇ ਕਰ ਦਿੰਦਾ। ਇਹ ਵਿਚਾਰਾ ਗਰੀਬ ਜਾਵੇ ਤਾਂ ਕਿੱਥੇ ਜਾਵੇ ਜੀ? ਕੋਈ ਤਾਂ ਇਹਦਾ ਹੱਲ ਨਿਕਲਣਾ ਚਾਹੀਦਾ ਨਾ
ਹਾਇਰ ਅਥਾਰਟੀਜ਼ ਨਾਲ ਡਿਸਕਸ ਕਰਨਾ ਪੈਣਾ ਜੀ ਸਾਡੇ।
ਕਿਉਂ ਨਹੀਂ ਇਹ ਚੀਜ਼ ਪਹਿਲਾਂ ਤੋਂ ਹੀ ਕਾਬੂ ਦੇ ਵਿੱਚ ਕੀਤੀ ਜਾਂਦੀ ਵੀ ਪਹਿਲਾਂ ਤੋਂ? ਕਿਉਂਕਿ ਆਪਣੇ ਪ੍ਰਸ਼ਾਸਨ ਦੇ ਹੀ ਲੋਕ ਨੇ ਜਿਹੜੇ ਨਕਸ਼ੇ ਨੁਕਸ਼ੇ ਪਾਸ ਕਰ ਦਿੰਦੇ ਨੇ।
ਨਹੀਂ, ਇਹ ਇਹਨਾਂ ਦੇ ਕੋਈ ਨਕਸ਼ੇ ਨਹੀਂ ਪਾਸ ਹੈਗੇ ਜੀ, ਇੱਕ ਬਿਨਾਂ ਨਕਸ਼ੇ ਵਾਲੇ ਹੀ ਹੈਗੇ। ਨਕਸ਼ੇ ਵਾਲਾ ਜੇ ਅਗਰ ਹੁੰਦਾ, ਇਹਦੇ ਵਿੱਚ ਕੋਈ ਸੈਟਬੈਕ ਵਗੈਰਾ ਹੈਗਾ ਜੀ? ਦੇਖੋ ਜਰਾ।
ਇਹ ਤੇ ਭਾਜੀ ਕੀ ਧਾਰਾ ਲੱਗਦੀ ਹੁੰਦੀ ਹੈ ਜੀ, ਕਾਰਵਾਈ ਕੀ ਹੁੰਦੀ ਹੈ ਜੇ ਇਦਾਂ?
ਪਾਪੜਾ ਐਕਟ ਲੱਗਦਾ, PRTPD act ਦੋਨੇ ਲੱਗਦੇ ਨੇ ਇਹਦੇ ਵਿੱਚ ਜੀ, ਦੋਨੇ ਲੱਗਦੇ।
ਤੇ ਜੇ ਇਹ ਜਿਹੜਾ ਲੋੜਵੰਦ ਪਰਿਵਾਰਕ ਮੈਂਬਰ ਹੈ, ਜੇ ਇਹ ਕਾਰਵਾਈ ਕੋਈ ਕਰਨਾ ਚਾਹੇ, ਐਪਲੀਕੇਸ਼ਨ ਦੇਵੇ, ਤਾਂ ਇਹਨਾਂ ਦੇ ਆਧਾਰ ਤੇ ਵੀ ਕੋਈ ਕ੍ਰਿਮੀਨਲ ਕਾਰਵਾਈ ਹੁੰਦੀ ਹੈ ਜੀ?
ਹਾਂਜੀ, ਹੁੰਦੀ ਹੈ ਜੀ।
ਕਿੱਦਾਂ ਦੀ ਜੀ?
ਇੰਨੀ ਮੈਂ ਹੁਣ ਤੁਹਾਨੂੰ ਨਹੀਂ, ਇਹ ਦੇ ਸਕਦੇ ਆ ਵੀ ਜਿਹਦੇ ਵੀ ਖਿਲਾਫ ਦੇਣਗੇ ਡੈਫੀਨੇਟਲੀ ਭਾਵੇਂ ਕੋਈ ਵੀ ਸ਼ਿਕਾਇਤ ਹੋਊਗੀ ਉਹਦੇ ਉੱਤੇ ਗਮਾਡਾ ਕਾਰਵਾਈ ਕਰੂਗਾ ਹੀ ਕਰੂਗਾ।
420 ਵੀ ਹੋ ਸਕਦੀ ਹੈ ਜੀ? ਅੱਛਾ, ਮੈਨੂੰ ਮਾੜਾ ਜਿਹਾ ਇਹ ਸਮਝਾ ਦਿਓ ਭਾਜੀ, ਮੈਂ ਨੌਲੇਜ ਲੈਣਾ ਚਾਹ ਰਿਹਾ ਤੁਹਾਡੇ ਤੋਂ, ਇਹਦੇ 'ਚ ਇਲੀਗਲ ਹੁੰਦਾ ਕੀ ਹੈ ਜੀ?
ਸਰ, ਤੁਹਾਡੇ ਹਿਸਾਬ ਨਾਲ ਇਲੀਗਲ ਕੀ ਹੁੰਦਾ, ਪਹਿਲਾਂ ਮੈਨੂੰ ਤੁਸੀਂ ਦੱਸੋ।
ਮੇਰੇ ਹਿਸਾਬ ਨਾਲ ਤਾਂ ਇਹ ਆ, ਖੇਤੀਬਾੜੀ ਵਾਲੀ ਜ਼ਮੀਨ ਤੇ ਇਹ ਚੀਜ਼ਾਂ ਨਹੀਂ ਬਣ ਸਕਦੀਆਂ, ਠੀਕ ਹੈ। ਨੰਬਰ 2, ਦੇਖੋ, ਕਈ ਇੱਥੇ ਤੁਸੀਂ ਦੇਖਿਆ ਹੋਣਾ ਕਿੰਨੇ ਕਿੰਨੇ ਮਾਲੇ ਦੀਆਂ ਬਿਲਡਿੰਗਸ ਬਣੀਆਂ ਹੋਈਆਂ ਨੇ, ਬਹੁਤ ਵੱਡੇ ਵੱਡੇ ਪ੍ਰੋਜੈਕਟ ਬਣੇ ਹੋਏ ਨੇ। ਪਹਿਲੀ ਗੱਲ ਉਹ ਚੀਜ਼ ਹੋਈ ਨਹੀਂ ਸਕਦੀ, ਉਹ ਵੀ ਤਾਂ ਹੋਈ ਵੀ ਹੈ ਨਾ ਜੀ।
ਕਿੱਥੇ ਗੱਲ ਕਰ ਰਹੇ ਹਾਂ?
ਬਹੁਤ ਜਗ੍ਹਾ ਜੀ, ਮੋਹਾਲੀ ਦੇ ਵਿੱਚ ਤੁਸੀਂ ਜ਼ਿਲ੍ਹੇ 'ਚ ਕਿੱਥੇ ਵੀ ਆਪਾਂ ਨਿਗਾਹ ਮਾਰੀਏ ਤਾਂ ਹੁੰਦਾ ਇਹ।
ਠੀਕ ਹੈ, ਚਲੋ ਬਾਕੀ ਆਪਾਂ ਜਿਹੜਾ ਹੈਗਾ ਆ, ਤੁਸੀਂ ਸਾਡੇ ਹਾਇਰ ਅਥਾਰਟੀ ਆਫਿਸ 'ਚ ਆ ਕੇ ਤੁਸੀਂ ਜਿਹੜੇ ਹੈਗੇ ਡਿਸਟ੍ਰਿਕਟ ਟਾਊਨ ਪਲੈਨਰ ਸਾਹਿਬ ਨੇ ਸਾਡੇ ਹਰਪ੍ਰੀਤ ਜੀ, ਉਹਨਾਂ ਨਾਲ ਗੱਲ ਕਰ ਸਕਦੇ ਹੋ। ਉਹ ਤੁਹਾਨੂੰ ਸਾਰੀ
ਮੈਂ ਇਹ ਚਾਹੁੰਦਾ ਭਾਜੀ, ਇਹ ਗਰੀਬ ਲੋਕ ਨੇ ਜਿਹੜੇ, ਇਹਨਾਂ ਦੀ ਵੀ ਕਿਤੇ ਨਾ ਕਿਤੇ ਹੈਲਪ ਹੋਵੇ।
ਜੋ ਵੀ ਹੈਗਾ ਸਾਨੂੰ ਪਹਿਲਾਂ
ਹਾਈ ਅਥਾਰਟੀ ਦੇ ਧਿਆਨ ਚ ਲਿਆਓ, ਇਹਨਾਂ ਦਾ ਵੀ ਕਿਤੇ ਨਾ ਕਿਤੇ ਨੋਟਿਸ ਲਿਆ ਜਾਵੇ।
ਸਾਨੂੰ ਜਿਹੜਾ ਅੱਜ ਦਾ ਕੰਮ ਹੈ ਪਹਿਲਾਂ ਉਹ ਕਰਨ ਦਿਓ ਜੀ।
Okay.
Thank you.
Okay. ਸੋ ਇਹ ਅਥਾਰਟੀ ਹੈਗੀ ਆ, ਇਹ ਗਮਾਡਾ ਤੋਂ ਆਏ ਹੈਗੇ ਨੇ, ਇਹ ਮਹਿਲਾ ਹੈਗੀ ਸੀਗੀ। ਇਸ ਤਰ੍ਹਾਂ ਦੇ ਕਈ ਲੋਕ ਹੈਗੇ ਨੇ ਜਿਨ੍ਹਾਂ ਦੇ ਮਕਾਨ ਖਰੀਦੇ ਹੋਏ ਨੇ, ਪਰ ਮਕਾਨ ਕਿੱਦਾਂ ਖਰੀਦੇ ਹੋਏ ਨੇ ਇਹ ਹੁਣ ਇਹੀ ਜਾਣਨ, ਕਿਉਂਕਿ
हाँ जी, ब्याज पैसे ले लेके कैसे ना कैसे गरीब आदमी।
आपके हस्बैंड क्या करते हैं?
मजदूरी करते हैं मेरे घर वाले तो जी, काम करते हैं, पैसे इंगे तिंगे से लेके घर लिए जी, घर लेके जी अब ये हो रहा जी, क्या करें, बस ये रुक जाओ, गलती किसकी भुगतनी किसी को, काम कोई और गलत करता है, भरना तो किसी और को पड़ सकता है।
ਸੋ ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਫੋਰਸਸ ਇੱਥੇ ਪਹੁੰਚੀਆਂ ਸੀਗੀਆਂ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੁੰਦੀ ਆ, ਮਾਹੌਲ ਬੜਾ ਇੰਟੈਂਸ ਹੋ ਜਾਂਦਾ। ਸੋ ਪੁਲਿਸ ਪ੍ਰਸ਼ਾਸਨ ਹੈ ਜਿਹੜਾ, ਉਸ ਦਾ ਮੰਤਵ ਇਹੀ ਹੁੰਦਾ ਹੈ ਕਿ ਜਿਹੜੀ ਸਿਚੁਏਸ਼ਨ ਹੈਗੀ ਆ ਉਹਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਕੰਟਰੋਲ ਰੱਖੀਏ, ਕੋਈ ਵਾਇਲੈਂਟ ਨਾ ਹੋਵੇ। ਜਾਂ ਲੋਕਾਂ ਦੀ ਪੂੰਜੀ ਇਸ ਤਰ੍ਹਾਂ ਦੇ ਮਕਾਨਾਂ ਦੇ ਉੱਤੇ ਲੱਗੀ ਹੁੰਦੀ ਆ, ਤਾਂ ਕਿਤੇ ਨਾ ਕਿਤੇ ਵਿਰੋਧ ਦਾ ਵੀ ਸਾਹਮਣਾ ਪ੍ਰਸ਼ਾਸਨ ਨੂੰ ਕਰਨਾ ਪੈਂਦਾ। ਪਰ ਇਸ ਥਾਂ ਤੇ ਥੋੜੀ ਸਿਚੁਏਸ਼ਨ ਆ ਕਾਫੀ ਹੈਪਟਿਕ ਇਸ ਕਰਕੇ ਹੋਈ ਵੀ ਆ, ਕਿਉਂਕਿ ਜਿਹੜਾ ਵਿੱਚ ਵਾਲਾ ਜਿਹੜਾ ਜਿਹਨੇ ਜਗ੍ਹਾ ਖਰੀਦੀ ਆ ਉਹ ਕਿਤੇ ਨਾ ਕਿਤੇ ਫਸ ਜਾਂਦਾ। ਇਹ ਦੇਖੋ ਤੁਸੀਂ, ਇਹ ਇਸ ਕਲੋਨੀਜ਼ ਦੇ ਵਿੱਚ ਕਈ ਥਾਵਾਂ ਤੇ ਮਹਿਲਾ ਪੁਲਿਸ ਵੀ ਇੱਥੇ ਆਈ ਹੋਈ ਆ। ਜਿੱਦਾਂ ਇੱਕ ਇਹ ਤੁਹਾਨੂੰ ਦਿਖਾਉਂਦੇ ਆ, ਇਹ ਉਸਾਰੀ ਕੀਤੀ ਗਈ ਸੀ, ਇਹ ਉਸਾਰੀ ਨੂੰ ਹੁਣੇ ਪ੍ਰਸ਼ਾਸਨ ਵੱਲੋਂ ਢਾਇਆ ਗਿਆ। ਇਹੀ ਨਹੀਂ, ਉਸ ਥਾਂ ਤੇ ਦੇਖੋ ਤੁਸੀਂ, ਕੈਮਰਾਮੈਨ ਨੂੰ ਕਹਾਂਗਾ ਉਹ ਵੀ ਦਿਖਾਏ ਤੇ ਇਹ ਵੀ ਦਿਖਾਏ। ਆ ਦੇਖੋ, ਇਹ ਪੀਲਾ ਪੰਜਾ ਫਿਰਿਆ ਹੈਗਾ, ਉਸਾਰੀ ਹੋਈ ਹੋਈ ਸੀ। ਜਿਵੇਂ ਪ੍ਰਸ਼ਾਸਨ ਦੱਸ ਰਿਹਾ ਇਹਦੀ ਰਜਿਸਟਰੀ ਨਹੀਂ ਹੋਈ, ਪਰ ਇਸ ਮਕਾਨ ਨੂੰ ਹੁਣ ਇਹਨਾਂ ਵੱਲੋਂ ਢਾਹ ਦਿੱਤਾ ਗਿਆ। ਤੇ ਉਸ ਥਾਂ ਤੇ ਮੈਂ ਕਹਿੰਦਾ ਉੱਥੇ ਜ਼ਰੂਰ ਸ਼ੂਟ ਕਰੇ, ਉੱਥੇ ਜਿਹੜੇ ਪਰਿਵਾਰ ਨੇ ਕੁਝ ਰਹਿ ਵੀ ਰਹੇ ਸੀਗੇ, ਉਸ ਥਾਂ ਤੇ ਵੀ ਤੋੜ ਭੰਨ ਕੀਤੀ ਗਈ ਆ। ਫਿਲਹਾਲ ਇਸ ਜਗ੍ਹਾ ਤੇ ਜਿੱਥੇ ਅਸੀਂ ਪਹਿਲਾਂ ਗਏ ਸੀ, ਉਹਦੀ ਬੈਕ ਸਾਈਡ ਦੇਖੋ ਤੁਸੀਂ, ਇੱਥੇ ਵੀ ਉਸਾਰੀ ਕੀਤੀ ਹੋਈ ਸੀ। ਇਸ ਉਸਾਰੀ ਨੂੰ ਵੀ ਨੇਸਤੋ ਨਾਬੂਦ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਗਮਾਡਾ ਪ੍ਰਸ਼ਾਸਨ ਜਿਹੜਾ ਆਪਣਾ ਪੀਲਾ ਪੰਜਾ ਲੈ ਕੇ ਇਸ ਥਾਂ ਤੇ ਪਹੁੰਚਿਆ ਸੀਗਾ, ਤਾਂ ਉਹਦੇ ਵੱਲੋਂ ਇੱਕ ਵੱਡੀ ਇਹ ਕਾਰਵਾਈ ਕੀਤੀ ਗਈ ਹੈ। ਇਹ ਵੀ ਜਿਹੜੇ ਲੋਕ ਹੈਗੇ ਨੇ ਜਿਨ੍ਹਾਂ ਦੇ ਮਕਾਨ ਖਰੀਦੇ ਹੋਏ ਸੀ, ਉਹਨਾਂ ਤੋਂ ਪੁੱਛ ਲੈਂਦੇ ਆ ਇਹ ਕੀ ਕਹਿ ਰਹੇ ਨੇ। ਕੀ ਕਹਿ ਰਹੇ ਹੋ ਤੁਸੀਂ?
यार, मैं ये कह रही हूँ कि पिछली बार जो ऑफिसर आया था, उन्होंने बोला था कि यहाँ पर जितना भी है सब इलीगल है, मैं सबका तोड़ूंगा। ठीक है, अब हमें जहाँ पर रोक के गए, हमने वहीं पर रोक दिया, हमने बनाया नहीं। हमारी दीवार तोड़ दी। मेरे डैड को पता नहीं था अनऑथराइज। इन्होंने बोला यहाँ पर आप पेड़ लगा सकते हो, कुछ भी लगा सकते हो, क्योंकि ये ग्रीन बेल्ट है। हमने सोचा चलो यहाँ पर हम पेड़ लगाएंगे, हम नहीं घर बनाते हैं, छोड़ो जो भी है। इनका प्रॉब्लम डीलर के साथ था या जो भी है, हमारे जो जिसने ये ज़मीन बेची है, मिस्टर दिलदार सिंह दारी, उन्होंने स्पेशली मुझे आकर बोला कि आप इन्होंने डीलर ने मुझे पैसे देने हैं, अगर वो नहीं देते हैं, वीरवार तक का मैंने उनको डेट दी हुई है, उसके बाद मैं सारा तुड़वा दूंगा। इन्होंने सारा तो तुड़वाया नहीं, बट मेरे तोड़ दिए, दो चार और तोड़ोगे तो सब तोड़ दिए, सबका क्यों नहीं तुड़वाया? तो सारे ग्रीन जितने भी ये सारे ग्रीन बेल्ट है ना, आप देखो ना, ये सारे की सारे ग्रीन बेल्ट है।
ਭਾਜੀ, ਕੀ
ਇਲੀਗਲ ਹੋਊਗਾ ਤਾਂ ਵੀਰ ਜੀ ਸਾਰਾ ਹੋਊਗਾ ਜਾਂ ਇੱਕ ਪਲਾਟ ਹੋਊਗਾ ਜਾਂ ਦੋ ਪਲਾਟ ਹੋਣਗੇ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੈਂ ਕਹਿੰਦਾ ਜਸਟਿਸ ਹੋਵੇ।
ये लॉ सबके लिए ब्रेव सेम होना चाहिए।
ਜਸਟਿਸ ਹੋਵੇ। ਜੇ ਅਸੀਂ ਗਲਤ ਹੈ, ਸਾਨੂੰ ਘੱਟੋ ਘੱਟ ਜੇ ਅਸੀਂ ਜਾਂ ਡੀਲਰ ਗਲਤ ਹੈ, ਇਹਨਾਂ ਦਾ ਜਿਹੜਾ ਵੀ ਉਹ ਹੈ ਪੰਗਾ ਹੈ ਡੀਲਰ ਦਾ ਤੇ ਉਹਨਾਂ ਦਾ ਜ਼ਮੀਂਦਾਰ ਦਾ ਪੰਗਾ ਆਪਸ 'ਚ ਕੋਈ।
और वो जमींदार हमें बोलता है कि मेरा फुड्डा में मेरा खुद का भाई लगा हुआ है, मैं तो सारी जमीन तुड़वा दूंगा। इसका क्या मतलब हुआ?
ਉਹਨਾਂ ਦਾ ਭਾਈ
उनका भाई जमीन में अगर लगा हुआ है तो इसका कुछ मतलब नहीं बनता ना। हमें तो वो दिन धमकी दे के गए और मेरे डैड को अब्यूज
ਸਾਨੂੰ ਨੋਟਿਸ
ਨੋਟਿਸ ਦੀ ਗੱਲ ਇਹ ਕਰ ਰਹੇ ਨੇ ਕਿ ਸਾਨੂੰ ਪਹਿਲਾਂ ਨੋਟਿਸ ਦੇਣਾ ਚਾਹੀਦਾ ਸੀਗਾ। ਝਾਮਪੁਰ ਪਿੰਡ ਹੈਗਾ ਇਹ, ਡਿਸਟ੍ਰਿਕਟ ਮੋਹਾਲੀ ਦੇ ਵਿੱਚ ਹੈਗਾ। ਸਵਾਲ ਇਹ ਉੱਠਦਾ ਹੈਗਾ ਕਿ ਇਹਨਾਂ ਨੂੰ ਨੋਟਿਸ ਦਿੱਤੇ ਬਿਨਾਂ ਹੀ ਪ੍ਰਸ਼ਾਸਨ ਨੇ ਇਹ ਕਾਰਵਾਈ ਕੀਤੀ ਹੈ। ਠੀਕ ਹੈ, ਤੁਹਾਨੂੰ ਲੱਗਦਾ ਬਿਲਡਰ ਨੇ ਕੋਈ ਗਲਤੀ ਕੀਤੀ ਹੈ ਤਾਂ ਤੁਸੀਂ ਬਿਲਡਰ ਦੇ ਖਿਲਾਫ ਕਾਰਵਾਈ ਕਰ ਸਕਦੇ ਹੋ, ਪਰ ਇਹ ਲੋਕ ਕਿਤੇ ਨਾ ਕਿਤੇ ਪਿਸਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਹੁਸਨ ਦੇ ਨਾਲ teleteshan TV Mohali, punjab.